ਸੁਬੇਗ ਸਿੰਘ ਇਸ ਦੇ ਪਾਸ ਇੱਕ ਵਕੀਲ ਹੈ ਜੋ ਜੰਬਰ ਪਿੰਡ ਦਾ ਰਹਿਣ ਵਾਲਾ ਹੈ। ਆਖਦੇ ਨੇ ਇਹ ਚੰਗਾ ਜ਼ਿਮੀਂਦਾਰ ਸੀ, ਇਹਦਾ ਕਾਰੋਬਾਰ ਬਹੁਤ ਚੰਗਾ ਸੀ, ਇਹ ਅਰਬੀ ਫਾਰਸੀ ਦਾ ਆਲਾ ਦਰਜੇ ਦਾ ਵਿਦਵਾਨ ਸੀ। ਸਰਦਾਰ ਸੁਬੇਗ ਸਿੰਘ ਉਹਨਾਂ ਦਾ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਨਾ, ਬੜੇ ਮਾਣ ਦੇ ਨਾਲ ਸਿਰ ਉੱਚਾ ਹੁੰਦਾ ਏ ਕਿ ਇਹਨਾਂ ਕੌਮੀ ਯੋਧਿਆਂ ਮਹਾਨ ਸ਼ਹਾਦਤਾਂ ਦੇ ਕੇ ਸਿੱਖੀ ਦੇ ਮਹਿਲ ਮਨਾਰਿਆਂ ਨੂੰ ਹੋਰ ਚਾਰ ਚੰਨ ਲਾਏ ਨੇ। ਬੜੇ ਮਾਣ ਨਾਲ ਇਹਨਾਂ ਦਾ ਨਾਮ ਆਉਂਦਾ ਸਿੱਖ ਇਤਿਹਾਸ ਦੇ ਅੰਦਰ ਕਿ ਜ਼ਕਰੀਆ ਖਾਨ ਨੇ ਇਹਨਾਂ ਨੂੰ ਯੋਗ ਜਾਣ ਆਪਣੇ ਦਰਬਾਰ ਦੇ ਅੰਦਰ, ਲਾਹੌਰ ਦਰਬਾਰ ਦੇ ਅੰਦਰ ਸਮੁੱਚਾ ਕਾਰਜ ਜਿਹੜਾ ਸੌਂਪ ਦਿੱਤਾ ਹੈ ਹਿਸਾਬ ਕਿਤਾਬ ਦਾ, ਐਜ਼ ਏ ਅਕਾਊਂਟੈਂਟ ਜੌਬ ਕਰਦੇ ਨੇ। ਉਸ ਸਮੇਂ ਦਾ ਸਾਰਾ ਲਾਹੌਰ ਦਾ ਹਿਸਾਬ ਕਿਤਾਬ ਭਾਈ ਸੁਬੇਗ ਸਿੰਘ ਸੁਬੇਗ ਸਿੰਘ ਦੇ ਹੱਥ। ਆਖਦੇ ਨੇ ਭਾਈ ਸੁਬੇਗ ਸਿੰਘ ਜੰਬਰ ਪਿੰਡ ਦੇ ਰਹਿਣ ਵਾਲੇ ਨੇ, ਲਾਹੌਰ ਦੀ ਧਰਤੀ। ਬੜਾ ਯੋਗ ਇਹਨਾਂ ਦਾ ਕਾਰਜ ਹੈ। ਜ਼ਕਰੀਆ ਖਾਂ ਇਹਨਾਂ ਦਾ ਬੜਾ ਸਤਿਕਾਰ ਕਰਦਾ ਹੈ, ਕਿਉਂਕਿ ਜਦੋਂ ਖਾਲਸਿਆਂ ਉੱਤੇ ਨੱਥ ਪਾ ਪਾ ਕੇ ਦੇਖ ਲਈ, ਜ਼ਿਆਦਤੀਆਂ ਕਰ ਵੇਖੀਆਂ, ਬੜਾ ਜ਼ੁਲਮ ਕੀਤਾ ਸਿੰਘਾਂ ਦੇ ਉੱਤੇ ਤੁਰਕ ਫੌਜਾਂ, ਉਸ ਸਮੇਂ ਤੁਰਕਾਂ ਦੇ ਹੱਥ ਖੜੇ ਹੋ ਗਏ। ਅਸੀਂ ਦਸ ਮਾਰੀਏ ਇਹ ਵੀਹ ਲੜਦੇ ਨੇ, ਅਸੀਂ ਵੀਹ ਮਾਰੀਏ ਇਹ ਚਾਲੀ ਅੱਗੇ ਹੋਰ ਆ ਖਲੋਂਦੇ ਨੇ, ਇਹ ਤੇ ਦੂਣ ਸਵਾਈ ਹੋਈ ਜਾਂਦੇ ਨੇ। ਅਖੀਰ ਤੁਰਕਾਂ ਗੋਡੇ ਟੇਕ ਆਖਿਆ ਵੀ ਅਸੀਂ ਖਾਲਸੇ ਤੋਂ ਹਾਰ ਗਏ ਹਾਂ, ਤੁਸੀਂ ਸਾਡੇ ਵੱਡੇ ਭਾਈ ਹੋ, ਤੁਸੀਂ ਲਾਹੌਰ ਦੀ ਅੱਧੀ ਸੂਬੇਦਾਰੀ ਲੈ ਲਵੋ, ਅੱਧੀ ਜਗੀਰ ਅੱਜ ਤੋਂ ਤੁਹਾਡੀ ਹੈ। ਇਉਂ ਇਹਨਾਂ ਨੇ ਜਿਹੜਾ ਖੱਤ ਭੇਜਿਆ, ਜਗੀਰ ਭੇਜੀ ਹੈ, ਉਹ ਸਰਦਾਰ ਸੁਬੇਗ ਸਿੰਘ ਦੇ ਹੱਥ ਭੇਜੀ ਹੈ। ਸਰਦਾਰ ਸੁਬੇਗ ਸਿੰਘ ਤੇ ਬਹੁਤ ਯਕੀਨ ਕਰਦਾ ਹੈ ਜ਼ਕਰੀਆ ਖਾਨ। ਇੱਕ ਦਿਨ ਘਟਨਾ ਵਾਪਰਦੀ ਹੈ, ਸਿੱਖ ਇਤਿਹਾਸ ਦੀ ਬੜੀ ਅਹਿਮ ਘਟਨਾ ਪਿਆਰਿਓ। ਕਹਿੰਦੇ ਜ਼ਕਰੀਆ ਖਾਨ ਦੇ ਇਸ ਰਾਜ ਦੌਰਾਨ ਲਾਹੌਰ ਦੇ ਅੰਦਰ ਇੱਕ ਮਦਰਸੇ ਦੀ ਮਸਜਿਦ ਦੇ ਅੰਦਰ ਸੁਬੇਗ ਸਿੰਘ ਦਾ ਪੁੱਤਰ ਸ਼ਹਿਬਾਜ਼ ਸਿੰਘ ਰੋਜ਼ ਮਸਜਿਦ ਵਿੱਚ ਪੜ੍ਹਨ ਜਾਂਦਾ ਹੈ। ਉਸ ਸਮੇਂ ਪੜ੍ਹਨ ਦਾ ਸਾਧਨ ਕੇਵਲ ਮਹਿਜ ਮਸੀਤਾਂ ਸਨ, ਮਦਰਸੇ ਸਨ, ਮੰਦਰਾਂ ਦੇ ਵਿੱਚ ਪੜ੍ਹਾਈ ਹੁੰਦੀ ਸੀ, ਧਰਮਸ਼ਾਲਾ 'ਚ ਪੜ੍ਹਾਈ ਹੁੰਦੀ ਸੀ। ਜਦੋਂ ਉੱਥੇ ਪੜ੍ਹਨ ਜਾਂਦਾ ਹੈ ਭਾਈ ਸ਼ਹਿਬਾਜ਼ ਸਿੰਘ, ਬਹੁਤ ਸੋਹਣਾ ਸਡੋਲ ਚੜ੍ਹਦੀ ਕਲਾ ਵਾਲਾ ਸਿੰਘ ਹੈ ਭਾਈ ਸ਼ਹਿਬਾਜ਼ ਸਿੰਘ।
ਇੱਕ ਦਿਨ ਕਾਜੀ ਦੇ ਮਨ ਵਿੱਚ ਖਿਆਲ ਆਇਆ ਕਿ ਇੰਨਾ ਸੋਹਣਾ ਨੌਜਵਾਨ ਹੈ, ਅਗਰ ਇਹ ਬੱਚਾ ਮੇਰੇ ਘਰ ਦਾ ਜਵਾਈ ਬਣ ਜਾਵੇ ਕਿਤਨਾ ਚੰਗਾ ਹੋਵੇ। ਇਸ ਨੇ ਆਪਣੇ ਮਨ ਵਿੱਚ ਵਿਉਂਤ ਬਣਾਈ ਤੇ ਆਪਣੇ ਕੋਲ ਸ਼ਹਿਬਾਜ਼ ਸਿੰਘ ਨੂੰ ਬੁਲਾ ਕੇ ਆਖਣ ਲੱਗਾ, ਪੁੱਤ ਵੇ, ਤੂੰ ਕਿੰਨਾ ਸੋਹਣਾ ਹੈ, ਤੇਰੇ ਨੈਣ ਨਕਸ਼ ਬੜੇ ਸੁੰਦਰ ਨੇ, ਅੱਲਾ ਨੇ ਤੇਰੀ ਕਿੰਨੀ ਸੋਹਣੀ ਘਾੜਤ ਘੜੀ ਹੈ। ਪੁੱਤਰ, ਮੈਂ ਚਾਹੁੰਦਾ ਕਿ ਮੈਂ ਆਪਣੀ ਧੀ ਦਾ ਨਿਕਾਹ ਤੇਰੇ ਨਾਲ ਪੜ੍ਹਾ ਦੇਵਾਂ। ਪੁੱਤਰ, ਮੈਂ ਚਾਹੁੰਦਾ ਤੂੰ ਮੇਰੇ ਮੇਰਾ ਜਵਾਈ ਬਣ ਜਾਵੇਂ। ਭਾਈ ਸ਼ਹਿਬਾਜ਼ ਸਿੰਘ ਨੇ ਬੜੇ ਪਿਆਰ ਨਾਲ ਕਾਜੀ ਦੀਆਂ ਗੱਲਾਂ ਨੂੰ ਸਮਝਦੇ ਹੋਇਆਂ ਇਉਂ ਉੱਤਰ ਦਿੱਤਾ ਕਿ ਕਾਜੀ ਸਾਹਿਬ, ਪਰਮਾਤਮਾ ਦਾ ਸ਼ੁਕਰ ਹੈ ਉਹਨੇ ਇੰਨਾ ਸੋਹਣਾ ਸਰੀਰ ਬਖਸ਼ਿਆ, ਪਰ ਮੈਂ ਬੇਨਤੀ ਇਹ ਕਰਦਾ ਹਾਂ ਕਿ ਇਸ ਕਾਰਜ ਵਿੱਚ ਸਮੁੱਚਾ ਜੋ ਹੱਕ ਹੈ ਉਹ ਮੇਰੇ ਮਾਂ-ਬਾਪ ਦਾ ਹੈ। ਅਗਰ ਮੈਂ ਤੁਹਾਨੂੰ ਪਸੰਦ ਆਇਆ, ਤੁਸੀਂ ਆਪਣੀ ਧੀ ਦਾ ਵਿਆਹ ਮੇਰੇ ਨਾਲ ਕਰਨਾ ਚਾਹੁੰਦੇ ਹੋ, ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਅੰਦਰ ਪਿਤਾ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੀਆਂ ਚਾਰ ਲਾਵਾਂ ਦਾ ਜਾਪ ਹੋਵੇਗਾ ਤੇ ਆਨੰਦ ਕਾਰਜ ਸੰਪੂਰਨ ਹੋਣਗੇ। ਇਉਂ ਸਾਡੇ ਘਰ ਦੇ ਅੰਦਰ ਮਰਿਆਦਾ ਹੈ। ਕਾਜੀ ਫਿਰ ਆਖਦਾ ਹੈ ਵੀ ਕਿਵੇਂ ਨਾ ਕਿਵੇਂ ਇਸਲਾਮ ਵਿੱਚ ਲੈ ਕੇ ਆਵਾਂ ਸ਼ਹਿਬਾਜ਼ ਸਿੰਘ ਨੂੰ। ਉਹ ਕਹਿਣ ਲੱਗਾ, ਪੁੱਤ ਐਂ ਕਰ, ਅੱਜ ਘਰ ਚਲਾ ਜਾ, ਕੱਲ੍ਹ ਤੇਰੇ ਨਾਲ ਆਪਾਂ ਫਿਰ ਗੱਲ ਕਰਾਂਗੇ, ਆਪਣੇ ਮਾਤਾ ਪਿਤਾ ਨਾਲ ਸਲਾਹ ਕਰਾਂਗੇ। ਜਦੋਂ ਸ਼ਬੇਗ ਸਿੰਘ ਸ਼ਾਮ ਦੇ ਵਕਤ ਘਰ ਆਏ ਨਾ, ਤੇ ਆਪਣੇ ਪਿਤਾ ਨੂੰ ਭਾਈ ਸ਼ਹਿਬਾਜ਼ ਸਿੰਘ ਦੱਸਦੇ ਨੇ ਕਿ ਪਿਤਾ ਜੀ, ਅੱਜ ਇੱਕ ਬੜੀ ਵਿਲੱਖਣ ਗੱਲ ਹੋਈ, ਕਾਜੀ ਸਾਹਿਬ ਨੇ ਇਹ ਗੱਲਾਂ ਮੈਨੂੰ ਆਖੀਆਂ। ਸਾਰੀ ਗੱਲ ਪੁੱਤਰ ਆਪਣੇ ਪਿਤਾ ਨੂੰ ਦੱਸ ਰਿਹਾ ਏ ਤੇ ਪਿਤਾ ਆਪਣੇ ਪੁੱਤਰ ਦੀਆਂ ਗੱਲਾਂ ਸੁਣ ਕੇ ਬੜਾ ਖੁਸ਼ ਹੋ ਰਿਹਾ ਏ। ਜਦੋਂ ਉਹਨੇ ਆਖਿਆ ਵੀ ਕਾਜੀ ਸਾਹਿਬ ਨੇ ਕਿਹਾ ਵੀ ਨਿਕਾਹ ਕਰਨਾ ਏ, ਤਾਂ ਕਹਿਣ ਲੱਗੇ ਸਾਡੇ ਘਰ ਵਿੱਚ ਮਰਿਆਦਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਚਾਰ ਲਾਵਾਂ ਦਾ ਜਾਪ ਹੋਵੇਗਾ, ਸਾਡੇ ਘਰ ਦੀ ਇਹ ਮਰਿਆਦਾ ਹੈ ਸਿੱਖੀ ਦੀ, ਇਹਦੇ ਬਿਨਾਂ ਸਾਡੇ ਘਰ ਦੇ ਅੰਦਰ ਵਿਆਹ ਜਿਹੜਾ ਉਹ ਪ੍ਰਵਾਨ ਨਹੀਂ ਮੰਨਿਆ ਜਾਂਦਾ।
ਕਹਿੰਦਾ ਕਾਜੀ ਸਾਹਿਬ ਨੇ ਮੈਨੂੰ ਇਹ ਗੱਲਾਂ ਆਖੀਆਂ ਕਿ ਆਪਣੇ ਮਾਂ-ਬਾਪ ਨਾਲ ਸਲਾਹ ਕਰਾਂ ਵੀ ਪੁੱਤਰ ਮੈਂ ਨਿਕਾਹ ਕਰਨਾ ਏ। ਜਦੋਂ ਇਹ ਗੱਲ ਸੁਬੇਗ ਸਿੰਘ ਨੇ ਸੁਣੀ ਨਾ, ਉਹਦੇ ਮਾਤਾ ਨੇ ਸੁਣੀ, ਉਹ ਥੋੜ੍ਹੇ ਸੋਚਾਂ ਵਿੱਚ ਡੁੱਬੇ ਵੀ ਘੜੀਆਂ ਔਖੀਆਂ ਵੀ ਬਣ ਸਕਦੀਆਂ ਨੇ। ਜਦੋਂ ਹਕੂਮਤ ਕਿਸੇ ਗੱਲ ਦੇ ਮਗਰ ਪੈਂਦੀ ਹੈ ਨਾ, ਹੱਥ ਧੋ ਕੇ ਪੈ ਜਾਂਦੀ ਹੈ। ਪੁੱਤਰ ਚੜ੍ਹਦੀ ਕਲਾ ਵਿੱਚ ਰਹਿ ਕੇ ਸਦਾ ਹੀ ਅਕਾਲ ਪੁਰਖ ਦੀ ਭੈ ਭਾਵਨਾ ਦੇ ਅੰਦਰ ਹਰ ਇੱਕ ਧਰਮ ਮਜ਼ਹਬ ਦਾ ਸਤਿਕਾਰ ਕਰਦੇ ਹੋਇਆਂ ਬੜੇ ਯੋਗ ਸ਼ਬਦ ਵਰਤਣੇ ਨੇ ਪੁੱਤਰ। ਚਲੋ ਅਗਲਾ ਦਿਨ ਆਇਆ, ਭਾਈ ਸ਼ਹਿਬਾਜ਼ ਸਿੰਘ ਫਿਰ ਮਦਰਸੇ ਅੰਦਰ ਪੜ੍ਹਨ ਗਏ ਨੇ। ਕਾਜੀ ਸਾਹਿਬ ਨੇ ਫਿਰ ਉਹੀ ਗੱਲਾਂ ਦੁਹਰਾਈਆਂ ਤੇ ਸੁਬੇਗ ਸਿੰਘ ਸ਼ਹਿਬਾਜ਼ ਸਿੰਘ ਨੇ ਫਿਰ ਉਹੀ ਜਵਾਬ ਦਿੱਤਾ। ਜਦੋਂ ਬੱਚਾ ਆਪਣੀ ਗੱਲ ਕਾਜੀ ਦੇ ਅੱਗੇ ਰੱਖਦਾ ਹੈ, ਕਾਜੀ ਅੰਦਰੋਂ ਸੜ ਗਿਆ, ਅੱਗ ਬਬੂਲਾ ਉੱਠਿਆ। ਕਹਿਣ ਲੱਗਾ, ਮੈਂ ਤੈਨੂੰ ਬਾਰ-ਬਾਰ ਪਿਆਰ ਨਾਲ ਸਮਝਾ ਰਿਹਾ ਹਾਂ ਕਿ ਨਿਗਾਹ ਨਿਕਾਹ ਕਰਨਾ ਹੈ, ਦੀਨੇ ਇਸਲਾਮ ਤੂੰ ਕਬੂਲ ਕਰੇਗਾ। ਤਾਂ ਉਹ ਆਖਦੇ ਨੇ ਮੈਂ ਸਿੱਖ ਹਾਂ ਤੇ ਵਿਆਹ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹੋਵੇਗਾ। ਫਿਰ ਕਾਜੀ ਲਾਲਚ ਦਿੰਦੇ ਆਖਦਾ, ਵੇਖ ਤੇਰੇ ਪਿਤਾ ਇੱਕ ਸਰਕਾਰੀ ਨੌਕਰ ਨੇ, ਐਵੇਂ ਦੇ ਕਈ ਨੌਕਰ ਤੇਰੇ ਪਿਤਾ ਥੱਲੇ ਕੰਮ ਕਰਿਆ ਕਰਨਗੇ, ਤੇਰੇ ਥੱਲੇ ਕੰਮ ਕਰਨਗੇ, ਬੜੀਆਂ ਜਗੀਰਾਂ ਤੁਹਾਨੂੰ ਮਿਲਣਗੀਆਂ, ਇੱਕ ਵਾਰੀ ਦੀਨੇ ਇਸਲਾਮ ਕਬੂਲ ਕਰ ਲੈ। ਇਸ ਬੱਚੇ ਨੇ ਆਖਿਆ ਵੀ ਨਹੀਂ, ਮੈਂ ਸਿੱਖ ਹਾਂ ਤੇ ਸਿੱਖ ਹੀ ਰਵਾਂਗਾ, ਤੁਹਾਨੂੰ ਤੁਹਾਡਾ ਧਰਮ ਮੁਬਾਰਕ ਹੋਵੇ, ਮੈਨੂੰ ਮੇਰਾ ਧਰਮ ਮੁਬਾਰਕ ਹੈ। ਕਾਜੀ ਨੇ ਉਸੇ ਵਕਤ ਇੱਕ ਝੂਠੀ ਘਾੜ ਘੜਦਿਆਂ ਹੋਇਆਂ ਨਾ ਇੱਕ ਝੂਠੀ ਅਫਵਾਹ ਘੜੀ ਹੈ ਤੇ ਯਹੀਆ ਖਾਨ ਨੂੰ ਆ ਆਖਿਆ ਕਿ ਸੁਬੇਗ ਸਿੰਘ ਦੇ ਸੁਪੁੱਤਰ ਸ਼ਹਿਬਾਜ਼ ਸਿੰਘ ਨੇ ਹਜ਼ਰਤ ਮੁਹੰਮਦ ਸਾਹਿਬ ਦੇ ਲਈ ਅਪਸ਼ਬਦ ਵਰਤੇ ਨੇ ਤੇ ਇਸਲਾਮ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਕੱਢੀਆਂ ਨੇ। ਉਸੇ ਸਮੇਂ ਯਹੀਆ ਖਾਨ ਨੇ ਬਿਨਾਂ ਕੁਝ ਸੁਣਿਆ ਜਾਂ ਜ਼ਕਰੀਆ ਖਾਂ ਦੇ ਕੰਨ ਭਰ ਦਿੱਤੇ, ਸਾਰੇ ਅਹਿਸਾਨ ਭੁਲਾ ਦਿੱਤੇ ਗਏ ਤੇ ਸਰਦਾਰ ਸੁਬੇਗ ਸਿੰਘ ਨੂੰ ਤੇ ਉਹਦੇ ਪੁੱਤਰ ਸ਼ਹਿਬਾਜ਼ ਸਿੰਘ ਨੂੰ ਦੋਵਾਂ ਨੂੰ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਕੈਦ ਕਰ ਲਿਆ। ਪੁੱਤਰ ਨੂੰ ਆਖਿਆ ਜਾਂਦਾ ਹੈ, ਤੇਰੇ ਪਿਤਾ ਨੂੰ ਅਸੀਂ ਜਾਨੋਂ ਮਾਰ ਦਿੱਤਾ ਏ, ਵੇਖ ਤੇਰਾ ਹੁਣ ਕੋਈ ਵੀ ਨਹੀਂ ਹੈ, ਤੂੰ ਆਪਣੀ ਜਵਾਨੀ ਨਾ ਗਵਾ ਜੇਲ੍ਹਾਂ ਦੇ ਵਿੱਚ, ਤੂੰ ਹੁਣ ਦੀਨੇ ਇਸਲਾਮ ਕਬੂਲ ਕਰ ਲੈ। ਉਹ ਬੱਚਾ ਫਿਰ ਉਹੀ ਜਵਾਬ ਦਿੰਦਾ ਏ ਤੇ ਕਾਜੀ ਫਿਰ ਨਿਰੁੱਤਰ ਹੋ ਕੇ ਅੱਗ ਬਬੂਲਾ ਹੋ ਕੇ ਮੁੜ ਜਾਂਦਾ ਏ। ਉਧਰ ਜਾ ਜਾ ਕੇ ਸੁਬੇਗ ਸਿੰਘ ਨੂੰ ਕਿਹਾ ਜਾਂਦਾ ਏ, ਤੇਰੇ ਪੁੱਤਰ ਨੇ ਦੀਨੇ ਇਸਲਾਮ ਕਬੂਲ ਕਰ ਲਿਆ ਹੈ, ਹੁਣ ਤੂੰ ਵੀ ਆਪਣੀ ਜਿੱਦ ਛੱਡ ਦੇ। ਤਾਂ ਭਾਈ ਸੁਬੇਗ ਸਿੰਘ ਦੇ ਬੜੇ ਬਾ ਕਮਾਲ ਦਲੀਲ ਪੂਰਵਕ ਸ਼ਬਦ ਸਨ, ਉਹਨਾਂ ਸ਼ਬਦਾਂ ਨੇ ਕਾਜੀ ਨੂੰ ਹੋਰ ਤੜਫਾ ਦਿੱਤਾ। ਆਖਿਆ, ਅਸੀਂ ਗੁਰੂ ਨਾਨਕ ਦੇ ਸਿੱਖ ਹਾਂ, ਅਸੀਂ ਸਿੱਖੀ ਕਬੂਲੀ ਹੈ, ਸਿੱਖੀ ਪ੍ਰਤੀ ਸਾਡੀ ਸ਼ਰਧਾ ਭਾਵਨਾ ਹੈ, ਤੁਹਾਨੂੰ ਤੁਹਾਡਾ ਧਰਮ ਮੁਬਾਰਕ ਹੋਵੇ, ਸਾਨੂੰ ਸਾਡਾ ਮੁਬਾਰਕ ਹੈ। ਕਹਿੰਦੇ ਲਾਹੌਰ ਦੀ ਧਰਤੀ ਦੇ ਉੱਤੇ ਸਤਾਰਾਂ ਸੌ ਤੇਤੀ ਈਸਵੀ ਦੇ ਅੰਦਰ ਦੋਵੇਂ ਪਿਓ ਪੁੱਤ ਨੂੰ ਚੜਖੜੀ ਉੱਤੇ ਚਾੜ੍ਹ ਕੇ ਸ਼ਹੀਦ ਕਰਨ ਦਾ ਹੁਕਮ ਫਤਵਾ ਸੁਣਾ ਦਿੱਤਾ ਜਾਂਦਾ ਹੈ। ਪਹਿਲਾਂ ਪੁੱਤਰ ਨੂੰ ਬੰਨ੍ਹਿਆ ਗਿਆ, ਫਿਰ ਉਹਦੇ ਪਿਤਾ ਨੂੰ ਬੰਨ੍ਹਿਆ ਗਿਆ। ਜਦੋਂ ਚੜਖੜੀ ਦਾ ਗੇੜਾ ਦਿੱਤਾ ਗਿਆ ਨਾ, ਕਹਿੰਦੇ ਦੰਦਿਆਂ ਨੇ ਸਰੀਰ ਪਾੜ ਕੇ ਧਰ ਦਿੱਤਾ, ਲਹੂ ਦੀਆਂ ਤਤਾਰੀਆਂ ਵਹਿ ਤੁਰੀਆਂ, ਪਰਨਾਲੇ ਵਹਿ ਤੁਰੇ ਲਹੂ ਦੇ। ਉਸੇ ਵਕਤ ਕਾਜੀ ਚੜਖੜੀ ਨੂੰ ਰੋਕ ਕੇ ਆਖਦਾ ਹੈ, ਸੁਬੇਗ ਸਿਆਂ, ਕਿਸੇ ਦੇ ਘਰ ਔਲਾਦ ਨਾ ਹੋਵੇ ਉਹ ਸੌ ਪਾਪੜ ਵੇਲਦਾ ਹੈ, ਥਾਂ ਥਾਂ ਨੱਕ ਰਗੜਦੇ ਨੇ, ਹਰ ਕਰਮ ਕਰਨ ਨੂੰ ਤਿਆਰ ਹੁੰਦੇ ਨੇ। ਵੇਖ ਮੈਂ ਤੈਨੂੰ ਕਹਿ ਰਿਹਾ ਹਾਂ, ਤੇਰਾ ਇੱਕੋ ਇੱਕ ਪੁੱਤ ਹੈ, ਤੂੰ ਦੀਨੇ ਇਸਲਾਮ ਕਬੂਲ ਕਰ ਲੈ, ਤੈਨੂੰ ਜਗੀਰਾਂ ਮਿਲ ਜਾਣਗੀਆਂ, ਬੜੇ ਸਿਪਾਹੀ ਤੇਰੇ ਥੱਲੇ ਕੰਮ ਕਰਨਗੇ, ਤੂੰ ਐਸ਼ ਕਰੇਂਗਾ। ਭਾਈ ਸੁਬੇਗ ਸਿੰਘ ਦਾ ਜਵਾਬ ਸੀ, ਕਾਜੀ ਸਾਹਿਬ, ਕੀ ਇਸਲਾਮ ਕਬੂਲਿਆਂ ਮੌਤ ਨਹੀਂ ਆਉਣੀ? ਕੀ ਮੈਂ ਮੁਸਲਮਾਨ ਬਣ ਗਿਆ, ਮੇਰਾ ਪੁੱਤਰ ਮੁਸਲਮਾਨ ਬਣ ਜਾਵੇਗਾ, ਧਨ ਵੀ ਮਿਲ ਗਿਆ, ਜਗੀਰਾਂ ਵੀ ਮਿਲ ਗਈਆਂ, ਕੀ ਜਗੀਰ ਲਿਆ ਮੈਨੂੰ ਮੌਤ ਨਹੀਂ ਆਉਣੀ? ਕਾਜੀ ਕਹਿਣ ਲੱਗਾ, ਮੌਤ ਤਾਂ ਖੁਦਾ ਦੇ ਹੱਥ ਹੈ, ਕਦੇ ਵੀ ਆ ਸਕਦੀ ਹੈ। ਫਿਰ ਆਖਿਆ, ਜੇ ਸਭ ਕੁਝ ਹੈ ਹੀ ਖੁਦਾ ਦੇ ਹੱਥ, ਫਿਰ ਤੁਸੀਂ ਇਹਨੂੰ ਮਾਇਆ ਦੇ ਨਾਲ ਕਿਉਂ ਤੋਲ ਰਹੇ ਹੋ, ਕਿਉਂ ਬੰਨ੍ਹ ਰਹੇ ਹੋ? ਸਾਨੂੰ ਕਿਸੇ ਜਗੀਰ ਦੀ ਲੋੜ ਨਹੀਂ ਹੈ। ਜੇ ਅਕਾਲ ਪੁਰਖ ਵਾਹਿਗੁਰੂ ਨੇ ਅੱਜ ਸਾਡੀ ਮੌਤ ਲਿਖੀ ਹੈ ਨਾ, ਤਾਂ ਸਾਨੂੰ ਅੱਜ ਹੀ ਪ੍ਰਵਾਨ ਹੈ। ਤੁਸੀਂ ਆਪਣਾ ਕਰਮ ਕਰੋ, ਸਾਨੂੰ ਆਪਣਾ ਕਰਮ ਕਰਨ ਦਿਓ। ਕਹਿੰਦੇ ਚੜਖੜੀ ਚੱਲਦੀ ਹੈ, ਘੁੰਮਦੀ ਹੋਈ ਚੜਖੜੀ ਸਰੀਰ ਨੂੰ ਪਾੜ ਕੇ ਦੰਦੇ ਇਉਂ ਚੱਲ ਰਹੇ ਨੇ, ਖੂਨ ਦੇ ਪਰਨਾਲੇ ਵਹਿ ਰਹੇ ਨੇ ਤੇ ਜਾਪ ਚੱਲ ਰਿਹਾ ਹੈ।
ਵਾਹਿਗੁਰੂ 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 ਵਾਹਿਗੁਰੂ। ਕਦੀ ਪਿਤਾ ਦਾ ਲਹੂ ਪੁੱਤਰ ਦੇ ਸਰੀਰ ਉੱਤੇ ਨੁੱਚੜਦਾ ਹੈ, ਕਦੇ ਪੁੱਤਰ ਦਾ ਲਹੂ ਪਿਤਾ ਦੇ ਸਰੀਰ ਉੱਤੇ ਨੁੱਚੜਦਾ ਹੈ। ਇਉਂ ਚੱਲਦਿਆਂ ਚੱਲਦਿਆਂ ਚੜਖੜੀ ਕਹਿੰਦੇ ਪੂਰਾ ਸਰੀਰ ਛਲਣੀ ਹੋ ਗਿਆ ਹੈ। ਉਹਨਾਂ ਦੰਦਿਆਂ ਨੇ, ਕੰਡਿਆਂ ਨੇ ਪਾੜ ਕੇ ਧਰ ਦਿੱਤਾ ਹੈ ਸਰੀਰਾਂ ਨੂੰ। ਤੇ ਦੋਵੇਂ ਪਿਓ ਪੁੱਤਰ ਭਾਈ ਸੁਬੇਗ ਸਿੰਘ ਤੇ ਭਾਈ ਸ਼ਹਿਬਾਜ਼ ਸਿੰਘ ਦੀ ਸ਼ਹਾਦਤ ਹੁੰਦੀ ਹੈ ਲਾਹੌਰ ਦੀ ਧਰਤੀ ਦੇ ਉੱਤੇ। ਇਹ ਉਹਨਾਂ ਮਰਜੀਵੜਿਆਂ ਦਾ ਇਤਿਹਾਸ ਹੈ ਪਿਆਰੇ, ਜਿਨ੍ਹਾਂ ਸਿੱਖੀ ਨੂੰ ਦਿਲੋਂ ਪਿਆਰ ਕੀਤਾ ਤੇ ਗੁਰੂ ਸਾਹਿਬ ਦੇ ਅੱਗੇ ਸਭ ਕੁਝ ਅਰਪਣ ਕਰ ਦਿੱਤਾ ਹੈ ਕਿ ਮਿੱਟੀ ਦਾ ਪੁਤਲਾ ਵੀ ਤੇਰਾ ਪੈਦਾ ਕੀਤਾ ਹੈ, ਤੂੰ ਹੀ ਇਹਨੂੰ ਨਚਾਉਣ ਵਾਲਾ ਹੈ, ਤੂੰ ਹੀ ਇਹਨੂੰ ਇੱਜ਼ਤ ਦੇਣ ਵਾਲਾ ਹੈ, ਤੂੰ ਹੀ ਇਹਨੂੰ ਮਿੱਟੀ ਵਿੱਚ ਰੋਲਣ ਵਾਲਾ ਹੈ। ਬੜੀ ਚੜ੍ਹਦੀ ਕਲਾ ਵਿੱਚ ਰਹਿ ਕੇ ਪਿਓ ਪੁੱਤ ਦੀ ਸ਼ਹਾਦਤ ਹੁੰਦੀ ਹੈ। ਉਹਨਾਂ ਮਹਾਨ ਯੋਧਿਆਂ ਦੀ ਇਹ ਗਾਥਾ ਹੈ ਪਿਆਰੇ।